ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਸਵਾ ਛੇ ਘੰਟੇ ਦੀ ਬੈਠਕ ਚੱਲੀ ਹੈ, ਕੀ ਕੀ ਗੱਲਬਾਤ ਹੋਈ ਹੈ? ਕਿ ਕੀ ਵਾਕਈ ਕੱਲੀ ਹਾਰ ਦੀ ਸਮੀਖਿਆ ਹੋਈ ਹੈ ਜਾਂ ਇਸ ਤੋਂ ਬਾਅਦ ਕੋਈ ਝੁੰਦਾ ਕਮੇਟੀ ਨੂੰ ਲੈ ਕੇ ਕੋਈ ਵਾਰਤਾਲਾਪ ਉੱਠੀ?
ਨਹੀਂ, ਝੁੰਦਾ ਕਮੇਟੀ ਵਾਲੀ ਗੱਲ ਕੋਈ ਨਹੀਂ ਉੱਠੀ। ਪਹਿਲਾਂ ਹਰ ਹਰ ਬੰਦੇ ਨੇ ਸਾਰੀ ਵਿਸ਼ਲੇਸ਼ਣ ਕੀਤਾ ਸਾਰੀ ਚੋਣ ਦਾ, ਚੋਣ ਪ੍ਰਕਿਰਿਆ ਦਾ, ਚੋਣ ਵਿੱਚ ਜੋ ਕੁਝ ਬੀਤਿਆ ਉਹਨਾਂ ਗੱਲਾਂ ਦੀ ਚਰਚਾ ਹਰ ਇੱਕ ਨੇ ਆਪਣੀ ਆਪਣੀ ਤੌਰ ਤੇ ਰੱਖੀ ਆ। ਕੁੱਲ ਮਿਲਾ ਕੇ ਅਸੀਂ ਜਿਹੜਾ ਲੋਕਾਂ ਦਾ ਫਤਵਾ ਉਹਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਔਰ ਚੋਣ ਦਾ ਨਤੀਜਾ ਭਾਵੇਂ ਕੋਈ ਰਿਹਾ ਹੋਵੇ, ਪਰ ਵਰਕਰਾਂ ਨੇ, ਉਮੀਦਵਾਰਾਂ ਨੇ ਪੂਰੀ ਤਨਦੇਹੀ ਨਾਲ।
ਚੰਦੂਮਾਜਰਾ ਸਾਹਿਬ, ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਇਹੀ ਫਤਵਾ ਤੁਸੀਂ ਮਨਜ਼ੂਰ ਕਰ ਰਹੇ ਹੋ?
ਨਹੀਂ, ਕੁਦਰਤੀ ਤੌਰ ਤੇ ਦੇਖੋ, ਜੇ ਪਿੱਛੇ ਵੀ ਰਿਹਾ ਜਾਂ ਹੁਣ ਅੱਗੇ ਵਾਸਤੇ ਅਸੀਂ ਇਹ ਜ਼ਰੂਰ ਸੋਚ ਰਹੇ ਹਾਂ ਵੀ ਕਿਹੜੇ ਕਾਰਨ ਨੇ, ਕਿੱਥੇ ਘਾਟਾਂ ਨੇ, ਕਿਵੇਂ ਉਹ ਦੂਰ ਹੋਣ ਔਰ ਇਮਾਨਦਾਰੀ ਨਾਲ ਕੱਲਾ ਕੱਲਾ ਬੰਦਾ ਉਹਨਾਂ ਘਾਟਾਂ ਨੂੰ ਸਾਹਮਣੇ ਰੱਖ ਕੇ ਪਾਰਟੀ ਪ੍ਰਧਾਨ ਦੇ ਨਾਲ ਡਿਸਕਸ ਕਰਕੇ ਤੇ ਉਹਨਾਂ ਦੇ ਹੱਲ ਦੱਸ ਕੇ ਇਹ ਫੇਰ ਸਾਹਮਣੇ ਇੱਕ ਜਿਹੜਾ ਹੈ ਨੀਤੀ ਤਿਆਰ ਕਰਕੇ ਕੰਸੈਂਸਸ ਨਾਲ ਲਿਆਂਦੀ ਜਾਏਗੀ, ਉਹਦੇ ਤੇ ਪਾਰਟੀ ਪਹਿਰਾ ਦੇਗੀ।
ਕੀ ਲੱਗਦਾ ਕਿ ਸੰਗਰੂਰ ਲੋਕ ਸਭਾ ਦੀ ਗੱਲ ਕੀਤੀ ਜਾਵੇ, ਉੱਥੇ ਢੀਂਡਸਾ ਪਰਿਵਾਰ ਨੇ ਕੋਈ ਡੈਂਟ ਪਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਦੂਸਰੇ ਪਾਸੇ ਸਿਕੰਦਰ ਸਿੰਘ ਮਲੂਕਾ ਦਾ ਕੋਈ ਡੈਂਟ ਨਜ਼ਰ ਆਇਆ?
ਨਹੀਂ, ਸਿਕੰਦਰ ਸਿੰਘ ਮਲੂਕੇ ਦੀ ਗੱਲ ਜਾਂ ਢੀਂਡਸਾ ਸਾਹਿਬ ਦੀ ਗੱਲ ਜਾਂ ਬਠਿੰਡਾ ਸੰਗਰੂਰ ਦੀ ਗੱਲ ਤਾਂ ਤਾਂ ਹੋਵੇ ਜੇ ਬਾਕੀ ਥਾਵਾਂ ਤੇ ਕੁਝ ਹੋਰ ਵਰਤਿਆ ਹੋਵੇ। ਜਦੋਂ ਸਾਰੇ ਪੰਜਾਬ 'ਚ ਸਾਰੀਆਂ ਸੀਟਾਂ ਤੇ ਰਿਜ਼ਲਟ ਹੀ ਇੱਕ ਤਰ੍ਹਾਂ ਦਾ ਰਿਹਾ, ਫਿਰ ਮੇਰਾ ਖਿਆਲ ਆ ਕੱਲੀ ਕੱਲੀ ਕਿਸੇ ਸੀਟ ਦਾ ਤਗਲਾਗ ਕਰਨ ਦਾ ਕੋਈ ਮਤਲਬ ਨਹੀਂ ਸੀ।
ਤੁਹਾਡੀ ਸਾਥੀ ਨੇ ਇਕਬਾਲ ਸਿੰਘ ਝੁੰਦਾ ਕਹਿ ਰਹੇ ਸੀਗੇ, ਕੱਲ ਵੀ ਕਹਿ ਰਹੇ ਸੀਗੇ ਕਿ ਲਗਾਤਾਰ ਜੋ ਸਾਡੇ ਲੀਡਰਾਂ ਦੀ ਖਿਲਾਫਤ ਹੋਈ ਆ ਉਹੀ ਵਜ੍ਹਾ ਰਹੀ ਆ ਸਾਡੀ ਹਾਰ ਦਾ ਕਾਰਨ।
ਸਾਂਝੇ ਤੌਰ ਚਲੋ ਉਹ ਤਾਂ ਖੈਰ ਜਿਹਨੇ ਚੋਣ ਲੜੀ ਹੁੰਦੀ ਆ ਉਹਨੇ ਆਪਣੇ ਕਾਰਨ ਦੱਸਣੇ ਹੁੰਦੇ ਆ, ਪਰ ਕੁੱਲ ਮਿਲਾ ਕੇ ਮਤਲਬ ਹਰ ਇੱਕ ਨੂੰ ਕਿਹਾ ਵੀ ਇੱਕ ਕਮੇਟੀ ਬਣਾ ਕੇ ਉਹਦੇ 'ਚ ਆਪਣੀ ਆਪਣੀ ਗੱਲ ਰੱਖੋ, ਉਹ ਤੋਂ ਬਾਅਦ ਮਤਲਬ ਉਹਦਾ ਵਿਸ਼ਲੇਸ਼ਣ ਜਿਹੜਾ ਹੈ ਪਾਰਟੀ ਪ੍ਰਧਾਨ ਨਾਲ ਡਿਸਕਸ ਕਰਕੇ ਕੀਤਾ ਜਾਵੇ। ਕੋਈ ਮਤਲਬ ਬਿਨਾਂ ਕੋਈ ਪ੍ਰੋਸੀਜਰ ਅਡਾਪਟ ਕੀਤਿਆਂ ਮਤਲਬ ਇਸ ਕਿਸਮ ਦੀ ਗੱਲ ਜਿਹੜੀ ਆ ਉਹਦੇ ਤੇ ਕੋਈ ਨਾ ਕੀਤਾ ਜਾਵੇ। ਮਤਲਬ
ਹੁਣ ਰੁੱਸੇ ਹੋਏ ਜਿਹੜੇ ਨੇ ਉਹਨਾਂ ਨੂੰ ਕੀ ਮਨਾਇਆ ਜਾਵੇਗਾ? ਕਿਸੇ ਡਿਊਟੀ ਲਾਈ ਹੈ?
ਨਹੀਂ, ਅਜੇ ਤਾਂ ਰੁੱਸਿਆ ਹੀ ਤਾਂ ਕੋਈ ਗੱਲ ਹੀ ਨਹੀਂ ਹੈ। ਮਤਲਬ
ਢੀਂਡਸਾ ਸਾਹਿਬ ਤਾਂ ਕਹਿ ਰਹੇ ਨੇ, ਸਵੇਰ ਦੇ ਕਹਿ ਰਹੇ ਨੇ ਕਿ ਉਹਨਾਂ ਨੂੰ ਕੋਈ ਸੱਦਾ ਨਹੀਂ ਆਇਆ, ਕੋਈ ਮੀਟਿੰਗ ਦਾ ਕੋਈ
ਨਹੀਂ, ਅਸੀਂ ਇਸ ਗੱਲ ਦੇ ਹਾਮੀ ਆ, ਮਤਲਬ ਕੋਸ਼ਿਸ਼ ਕਰਾਂਗੇ ਵੀ ਸਾਰੀ ਪਾਰਟੀ ਨੂੰ ਇੰਟੈਕਟ ਕਰਕੇ ਰੱਖਿਆ ਜਾਵੇ, ਕਿਉਂਕਿ ਸਾਥ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਵੀ ਮੇਰੀ ਨਿੱਜੀ ਤੌਰ ਤੇ ਵੀ ਗੱਲ ਹੋਈ ਆ, ਹੁਣ ਮੀਟਿੰਗ 'ਚ ਵੀ ਹੋਈ ਆ ਵੀ ਲੋੜ ਆ ਸਾਰੀ ਪਾਰਟੀ ਨੂੰ ਇੰਟੈਕਟ ਕਰਕੇ ਰੱਖਣ ਦੀ ਔਰ ਉਹਨਾਂ ਦੀ ਆਪਣੀ ਡਿਊਟੀ ਆ, ਉਹ ਆਪ ਵੀ
ਕੀ ਉਹਨਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਆਉਂਦੇ ਨੇ?
ਕੁਦਰਤੀ ਤੌਰ ਤੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਜ਼ਰੂਰ ਸਾਰਿਆਂ ਨੂੰ ਸੰਪਰਕ ਕਰਕੇ ਪਾਰਟੀ ਨੂੰ ਇਕਜੁੱਟ ਰੱਖਣ ਦਾ ਯਤਨ ਕਰਨਗੇ। ਸਾਨੂੰ ਇਸ ਗੱਲ ਦੀ ਪੂਰੀ ਆਸ ਹੈ।
ਜਿਮਨੀ ਚੋਣਾਂ ਦੀ ਕੀ ਤਿਆਰੀ ਹੈ? ਕੋਈ ਜਿਮਨੀ ਚੋਣਾਂ ਲੈ ਕੇ ਕੋਈ ਵਿਚਾਰ ਵਟਾਂਦਰਾ ਕੀਤਾ ਗਿਆ?
ਜਿਮਨੀ ਚੋਣਾਂ ਲੜਾਂਗੇ, ਜਿੰਨਾ ਹਰ ਬੰਦੇ ਦੇ ਮਤਲਬ ਲਾਈ ਹੈ ਡਿਊਟੀ ਪਾਰਟੀ ਦੇ ਹਿਸਾਬ ਨਾਲ, ਜਿੱਥੇ ਜਿੱਥੇ ਉਮੀਦਵਾਰਾਂ ਦੇ ਤੌਰ ਤੇ ਕਿਹੜੀ ਕਿਹੜੀ ਚੋਣ ਲੜਨੀ ਆ ਉਸ ਤਰ੍ਹਾਂ ਡਿਊਟੀਆਂ ਲਾਤੀਆਂ।
ਲੱਗਦਾ ਕਿ ਵੋਟ ਸ਼ੇਅਰ ਜਿਸ ਤਰ੍ਹਾਂ ਨਾਲ ਘਟਿਆ ਹੈ, ਜਿਮਨੀ ਚੋਣਾਂ ਦੇ ਵਿੱਚ ਕੋਈ ਸ਼ੇਅਰ ਵਧਣ ਦੇ ਆਸਾਰ ਨੇ?
ਇਹ ਜਿਹੜਾ ਵੋਟ ਸ਼ੇਅਰ ਘਟਿਆ ਜਾਂ ਇਹ ਸਥਿਤੀ ਕਿਉਂ ਆਈ ਆ, ਇਹਦੇ ਤਾਂ ਕਾਰਨ ਲੱਭਣੇ ਪੈਣਗੇ ਔਰ ਇਮਾਨਦਾਰੀ ਨਾਲ।
ਕੀ ਅੱਜ ਕਾਰਨ ਦੇ ਕੋਈ ਵਿਚਾਰ ਚਰਚਾ ਨਹੀਂ ਹੋਈ?
ਇੱਥੇ ਨਹੀਂ, ਅੱਜ ਨਹੀਂ ਕੋਈ ਅੱਜ ਕੋਈ ਚਰਚਾ ਨਹੀਂ ਚੱਲੀ ਇਹਨਾਂ ਤੇ, ਕਿਉਂਕਿ ਅੱਜ ਤਾਂ ਆਪਣੀਆਂ ਸਾਰੀਆਂ ਵਿਸ਼ਲੇਸ਼ਣ ਜੋ ਚੋਣਾਂ 'ਚ ਵਾਪਰਿਆ ਉਹਦੀਆਂ ਗੱਲਾਂ ਚੱਲੀਆਂ ਜ਼ਿਆਦਾ ਕੱਲੀ ਕੱਲੀ ਸੀਟ ਤੇ, ਤੇ ਇਹਦੇ ਕਾਰਨ ਕੀ ਨੇ ਤੇ ਇਹਨਾਂ ਦੇ ਹੱਲ ਕੀ ਨੇ, ਇਹ ਇਕੱਲੇ ਇਕੱਲੇ ਬੰਦਾ ਮਿਲ ਕੇ ਆਪਣੀ ਰਾਏ ਦੇਵੇਗਾ ਤੇ ਉਹਦੇ ਤੋਂ ਹੀ ਠੋਸ ਨੀਤੀ ਤਿਆਰ ਕੀਤੀ।
ਚੰਦੂਮਾਜਰਾ ਸਾਹਿਬ, ਪਤਾ ਲੱਗਿਆ ਕਿ ਅੰਦਰ ਇਹੀ ਕਾਰਨ ਦੱਸੇ ਗਏ ਨੇ ਕਿ ਸਾਡੇ ਆਪਣੇ ਹੀ ਲੀਡਰਾਂ ਨੇ ਸਾਨੂੰ ਵੋਟਾਂ ਨਹੀਂ ਪਵਾਈਆਂ।
ਨਹੀਂ, ਇਸ ਤਰ੍ਹਾਂ ਦੀ ਕੋਈ ਚਰਚਾ ਨਹੀਂ ਹੋਈ, ਬਲਕਿ ਇਹੀ ਹੋਈ ਹੈ ਵੀ ਸਾਨੂੰ ਇੱਕ ਨੀਤੀ ਸਪਸ਼ਟ ਠੋਸ ਤੈਅ ਕਰਨੀ ਪਏਗੀ।
ਕੀ ਨੀਤੀ ਹੁਣ ਤੈਅ ਕੀਤੀ ਜਾਊਗੀ? ਕੋਈ ਕਮੇਟੀ ਬਣਾਈ ਜਾ ਰਹੀ ਹੈ ਜਾਂ ਕੋਈ?
ਪਹਿਲਾਂ ਤਾਂ ਪਾਰਟੀ ਪ੍ਰਧਾਨ ਨੂੰ ਰਾਵਾਂ ਦਿੱਤੀਆਂ ਜਾਣਗੀਆਂ, ਫਿਰ ਕੋਈ ਹੋ ਸਕਦਾ ਕਮੇਟੀ ਬਣਾਈ ਜਾਵੇ ਤੇ ਉਹ ਕਮੇਟੀ ਇੱਕ ਮਤਲਬ ਡਰਾਫਟ ਤਿਆਰ ਕਰੇਗੀ, ਉਹ ਫਿਰ ਆਫੀਸ਼ੀਅਲ ਮੀਟਿੰਗ ਬੁਲਾ ਕੇ ਉਹਦੇ 'ਚ ਪਾਸ ਕੀਤਾ ਜਾਊਗਾ।